ਰਾਤੀਂ ਸੁੱਤਿਆਂ ਪਿਆਂ ਇੱਕ ਸੁਪਨਾ ਸਾਵ ਆਇਆ ਅੱਖੀਆਂ ਦੇ। ਕਈਆਂ ਚਿਰਾਂ ਦੇ ਵਿਛੋੜੇ ਪਿੱਛੋਂ ਵੀਰ ਨੂੰ ਡਿੱਠਾ ਮੈਂ ਲਾਹੌਰ ਆਪਣਾ। ਜਿਹੜੀ ਥਾਂ ਸੀ ਤਖਤ ਉੱਤੇ ਬੈਠ ਕੇ ਰਾਜ ਕੀਤਾ ਖਾਲਸੇ ਨੇ, ਉੱਥੇ ਮਿਲੀ ਨਾ ਨਿਸ਼ਾਨੀ ਮੈਨੂੰ ਸਿੱਖ ਦੀ। ਮੈਂ ਗਲੀ ਗਲੀ ਵੇਖੀ ਸ਼ਹਿਰ ਦੀ, ਡੇਰਾ ਸਾਹਿਬ ਦੇ ਕੋਲੋਂ ਦੀ ਲੰਘ ਕੇ ਪੁੱਜਾ ਮੈਂ ਸਮਾਧ ਕੋਲ ਜਾ। ਉੱਥੇ ਵੇਖ ਕੇ ਮੜੀ ਰਣਜੀਤ ਦੀ ਛਮ ਛਮ ਅੱਖਾਂ ਵਹਿ ਗਈਆਂ। ਗੱਲਾਂ ਰਾਜੇ ਰਣਜੀਤ ਦੀਆਂ ਮੇਰਿਆਂ ਚੇਤਿਆਂ ਦੇ ਵਿੱਚ ਰਹਿ ਗਈਆਂ। ਗੱਲਾਂ ਰਾਜੇ ਰਣਜੀਤ ਦੀਆਂ ਮੇਰਿਆਂ ਚੇਤਿਆਂ ਦੇ ਵਿੱਚ ਰਹਿ ਗਈਆਂ।